ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਆਪਾਂ ਕੁੱਖ ਕੈਂਚੀਆਂ, ਬਰਨਾਲੇ ਲਾਗੇ ਜੋ ਕੁੱਖ ਕੈਂਚੀਆਂ ਜੀ। ਬਾਈ ਕੋਲ ਜੌਂਡੀਅਰ ਵਿਕਾਊ ਆ ਜੀ, 6 ਮਾਡਲ ਦੇਖ ਸਕਦੇ ਹੋ। ਬੰਗਾਲ ਦਾ ਨੰਬਰ ਆ ਜੀ, ਸਾਈਡ ਗੇਅਰ, ਠੀਕ ਹੈ ਜੀ। 5103 SS, ਠੀਕ ਹੈ ਜੀ। ਇਹ ਵੀ ਵਿਕਾਊ ਆ ਜੀ। ਬਾਕੀ ਬਾਈ ਨਾਲ ਕਰ ਲਿਓ ਗੱਲਬਾਤ, ਫੋਨ ਨੰਬਰ ਆਪਣਾ ਸਕਰੀਨ ਤੇ ਲਾ ਦਾਂਗੇ ਜੀ। ਬਾਈ ਜੀ ਬਾਹਰ ਗਏ ਵੇ ਅੱਜ, ਠੀਕ ਹੈ ਜੀ। ਤੇ ਇੱਕ ਆਹ 911 91 ਮਾਡਲ ਆ ਜੀ। ਟਾਇਰ ਟੂਰ ਦੇਖ ਸਕਦੇ ਭਰਾ, ਠੀਕ ਹੈ ਜੀ। ਆਹ ਮੂਹਰਲੇ ਟਾਇਰ ਆ, ਆਹ ਮਗਰਲੇ ਟਾਇਰ ਦੇਖ ਸਕਦੇ ਹੋ, 91 ਮਾਡਲ ਆ ਜੀ। ਇੰਜਨ ਊਂਜਨ ਗੇਅਰ ਦਾ ਓਕੇ ਆ ਜੀ, ਦੇਖ ਸਕਦੇ ਹੋ ਜੀ। ਦੋ 911, ਇੱਕ ਜੌਂਡੀਅਰ, ਇਹ ਵਿਕਾਊ ਆ ਜੀ। ਸੋ ਸਾਹ ਦੇਖ ਸਕਦੇ ਹੋ ਜੀ। ਟਾਇਰ ਟੂਰ ਦੇਖ ਸਕਦੇ ਭਰਾ, ਜੋ ਕਿ 911 ਲੈਣ ਦਾ ਸ਼ੌਕੀਨ ਆ, ਛਤਰੀ ਛੁਤਰੀ ਲੱਗੀ ਵੀ ਆ, ਠੀਕ ਹੈ ਜੀ। ਹਾਂਜੀ, ਆਹ 86 ਮਾਡਲ ਆ ਜੀ, ਆਹ 87, ਸੌਰੀ, ਇਹ 87 ਮਾਡਲ ਆ ਜੀ। ਟਾਇਰ ਮੂਹਰਲੇ ਦੂਜੇ ਪਏ ਹੋਏ ਆ ਜੀ, ਗੁੱਡੀ ਵਾਲੇ, ਤੇ ਮਗਰਲੇ ਟਾਇਰ ਦੇ ਤਿਆਰ ਤਿਊਰ ਪੂਰਾ ਵਧੀਆ ਕੀਤਾ ਵਾ ਜੀ। ਤੇ ਸਲੈਂਸਰ ਸਲੂਸਰ ਦੂਜਾ ਲਾਇਆ ਵਾ ਬਾਈ। ਟਾਇਰ ਦੇਖ ਸਕਦੇ ਆਪਾਂ ਕਿਹੜੀ ਕੰਪਨੀ ਦਾ, ਦੇਖਦੇ ਕੋਈ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ। ਇਹ 87 ਮਾਡਲ ਆ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਇਹ ਟਾਇਰ ਦੇਖ ਸਕਦੇ ਭਰਾ, BR Birla ਦੇ, ਠੀਕ ਹੈ ਜੀ। ਹੈ ਨਵੇਂ ਨਵੇਂ ਆ ਤੇ ਮੂਹਰਲੇ ਵੀ, ਠੀਕ ਹੈ ਜੀ। ਤੇ PUNJAB INFO TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.